ਮੇਰਾ ਨਾਂ ਹਰਮਨ ਆ ਤੇ ਅਸੀਂ ਵਧੀਆ ਘਰੋਂ ਸੀ। ਮੈਂ ਦੋ ਭਰਾਵਾਂ ਦੀ ਇਕੱਲੀ ਭੈਣ ਆਂ। ਮੇਰਾ ਵੱਡਾ ਭਰਾ ਵਿਆਹਿਆ ਹੋਇਆ ਸੀ ਤੇ ਛੋਟਾ ਭਰਾ ਕੈਨੇਡਾ ਗਿਆ ਹੋਇਆ ਸੀ। ਸਾਡੇ ਘਰ ਵਿੱਚ ਕਿਸੇ ਚੀਜ਼ ਦੀ ਕੋਈ ਘਾਟ ਨਹੀਂ ਸੀ, ਬਸ ਘਾਟ ਸੀ ਤਾਂ ਮੇਰੀ ਭਾਬੀ ਦਾ ਸੁਭਾਅ ਬਹੁਤ ਹੀ ਗਰਮ ਸੀ। ਸਿੱਧੀ ਗੱਲ ਨੂੰ ਵੀ ਪੁੱਠੀ ਪਾ ਲੈਂਦੀ ਸੀ ਤੇ ਹਰ ਵੇਲੇ ਲੜਨ ਦਾ ਬਹਾਨਾ ਲੱਭਦੀ ਰਹਿੰਦੀ ਸੀ। ਅਸੀਂ ਮਾਵਾਂ ਧੀਆਂ ਬਸ ਚੁੱਪ ਕਰਕੇ ਆਪਣਾ ਟਾਈਮ ਕੱਢ ਰਹੀਆਂ ਸੀ। ਮੇਰੀ ਮਾਂ ਮੇਰੇ ਪਿਓ ਨੂੰ ਕਹਿਣ ਲੱਗੀ ਕਿ ਹਰਮਨ ਵਾਸਤੇ ਕੋਈ ਰਿਸ਼ਤਾ ਵੇਖੋ, ਇਸ ਦਾ ਵਿਆਹ ਕਰ ਦਈਏ, ਇਹ ਤਾਂ ਇੱਥੇ ਨਾ ਝਿੜਕਾਂ ਖਾਵੇਗੀ। ਐਵੇਂ ਬਿਨਾਂ ਗੱਲੋਂ ਬਹੂ ਨਾਲ ਸਾਰਾ ਦਿਨ ਲੜਾਈ ਰਹਿੰਦੀ ਆ। ਵੈਸੇ ਵੀ ਇਹਦੇ ਵਿਆਹੁਣ ਦੀ ਉਮਰ ਹੋ ਗਈ ਆ। ਮੇਰੇ ਪਿਓ ਨੇ ਮੇਰੇ ਲਈ ਰਿਸ਼ਤੇ ਵੇਖਣੇ ਸ਼ੁਰੂ ਕਰ ਦਿੱਤੇ, ਜਿੱਥੇ ਮੈਨੂੰ ਇੱਕ ਮੁੰਡੇ ਦੀ ਦੱਸ ਪਾਈ। ਮੁੰਡੇ ਦਾ ਨਾਂ ਹਰਪ੍ਰੀਤ ਸੀ। ਸਰਕਾਰੀ ਨੌਕਰੀ ਕਰਦਾ ਸੀ ਤੇ ਵਧੀਆ ਤਨਖਾਹ ਮਿਲਦੀ ਸੀ ਤੇ ਘਰੋਂ ਵੀ ਵਧੀਆ ਸੀ। ਹਰਪ੍ਰੀਤ ਵੈਸ਼ਨੋ ਮੁੰਡਾ ਸੀ। ਮੇਰੇ ਪਿਓ ਨੇ ਮੇਰਾ ਰਿਸ਼ਤਾ ਪੱਕਾ ਕਰ ਦਿੱਤਾ। ਮੇਰਾ ਵਿਆਹ ਹੋ ਗਿਆ ਤੇ ਮੈਂ ਵਿਆਹ ਕੇ ਉਸ ਦੇ ਘਰ ਚਲੀ ਗਈ। ਉਹਨਾਂ ਦੇ ਘਰ ਵਿੱਚ ਹਰਪ੍ਰੀਤ, ਉਸ ਦੇ ਮਾਂ-ਪਿਓ ਤੇ ਇੱਕ ਵੱਡਾ ਭਰਾ ਸੀ ਜੋ ਕੁਆਰਾ ਸੀ, ਜਿਸ ਨੂੰ ਮੈਂ ਕੁਆਰਾ ਨਹੀਂ ਕਹਿ ਸਕਦੀ ਕਿਉਂਕਿ ਉਹ ਮੇਰਾ ਜੇਠ ਸੀ। ਮੈਨੂੰ ਮੇਰੀਆਂ ਸਹੇਲੀਆਂ ਵੀ ਛੇੜਦੀਆਂ ਸੀ ਕਿ ਸੱਸ ਸਹੁਰੇ ਦੇ ਨਾਲ ਇੱਕ ਛੜਾ ਜੇਠ ਵੀ ਤੈਨੂੰ ਸਾਂਭਣਾ ਪੈਣਾ। ਮੈਂ ਗੱਲ ਹਾਸੇ ਵਿੱਚ ਟਾਲ ਦਿੰਦੀ ਤੇ ਕਹਿ ਦਿੰਦੀ ਕਿ ਮੈਂ ਹੁਣ ਕੀ ਕਰ ਸਕਦੀ ਹਾਂ, ਜਦੋਂ ਮਾਂ-ਪਿਓ ਨੇ ਇਹੋ ਜਿਹਾ ਪਰਿਵਾਰ ਲੱਭ ਦਿੱਤਾ ਤਾਂ ਹੁਣ ਉਸ ਦੀ ਵੀ ਸੇਵਾ ਕਰਨੀ ਹੀ ਪੈਣੀ ਆ। ਇਸ ਗੱਲ 'ਤੇ ਸਾਰੀਆਂ ਕੁੜੀਆਂ ਹੱਸ ਪੈਂਦੀਆਂ, ਪਰ ਮੇਰਾ ਸਹੁਰਾ ਪਰਿਵਾਰ ਬੜਾ ਚੰਗਾ ਸੀ। ਹਰਪ੍ਰੀਤ ਤਾਂ ਮੈਨੂੰ ਜਾਨੋਂ ਵੱਧ ਕੇ ਪਿਆਰ ਕਰਦਾ ਸੀ। ਪਹਿਲੀ ਰਾਤ ਉਸ ਨੇ ਕਿਹਾ, ਜੇਕਰ ਤੂੰ ਥੱਕੀ ਆਂ ਤਾਂ ਆਪਾਂ ਫੇਰ ਕਦੇ ਆਪਣੀ ਰਾਤ ਮਨਾ ਲਾਂਗੇ। ਪਰ ਮੈਂ ਉਸ ਨੂੰ ਕੁਝ ਨਾ ਕਿਹਾ। ਫਿਰ ਉਸ ਨੇ ਮੇਰੇ ਨਾਲ ਆਪਣੀ ਰਾਤ ਖੁਸ਼ੀ-ਖੁਸ਼ੀ ਮਨਾਈ। ਉਸ ਨੇ ਉਸੇ ਰਾਤ ਮੇਰੇ ਨਾਲ ਤਿੰਨ-ਚਾਰ ਵਾਰ ਆਪਣੀਆਂ ਭਾਵਨਾਵਾਂ ਨੂੰ ਸ਼ੇਅਰ ਕੀਤਾ। ਮੈਨੂੰ ਬੜਾ ਵਧੀਆ ਲੱਗ ਰਿਹਾ ਸੀ। ਉਸ ਨੇ ਮੈਨੂੰ ਪੁੱਛਿਆ, ਤੈਨੂੰ ਘਰ ਕਿੱਦਾਂ ਲੱਗਾ ਤੇ ਮੈਂ ਕਿੱਦਾਂ ਲੱਗਾ? ਮੈਂ ਉਸ ਨੂੰ ਕਿਹਾ, ਬਹੁਤ ਵਧੀਆ, ਬੜਾ ਚੰਗਾ ਲੱਗ ਰਿਹਾ। ਅਸੀਂ ਦੋਨੋਂ ਬਹੁਤ ਖੁਸ਼ ਸੀ। ਉਹ ਹਰ ਰੋਜ਼ ਸ਼ਾਮ ਨੂੰ ਆਪਣੀ ਡਿਊਟੀ ਤੋਂ ਆਉਂਦਾ, ਜ਼ਰੂਰ ਕੁਝ ਨਾ ਕੁਝ ਖਾਣ ਪੀਣ ਲਈ ਲੈ ਕੇ ਆਉਂਦਾ। ਸਾਰਾ ਪਰਿਵਾਰ ਇਕੱਠੇ ਬਹਿ ਕੇ ਖਾਂਦੇ ਤਾਂ ਬੜਾ ਵਧੀਆ ਲੱਗਦਾ। ਮੇਰੇ ਸਹੁਰੇ ਪਰਿਵਾਰ ਵਿੱਚ ਦਿਨ ਬਹੁਤ ਹੀ ਵਧੀਆ ਲੱਗ ਰਹੇ ਸੀ, ਪਰ ਮੈਂ ਆਪਣੇ ਜੇਠ ਨੂੰ ਅਕਸਰ ਵੇਖਦੀ ਸੀ, ਉਹ ਟੇਢੀ ਜਿਹੀ ਅੱਖ ਨਾਲ ਮੇਰੇ ਵੱਲ ਵੇਖਦਾ ਰਹਿੰਦਾ। ਕਈ ਵਾਰ ਮੇਰੇ ਵੱਲ ਵੇਖ ਕੇ ਮੁੱਛਾਂ ਨੂੰ ਵੱਟ ਵੀ ਦਿੰਦਾ ਤੇ ਹੱਸ ਪੈਂਦਾ ਸੀ। ਮੈਂ ਉਸ ਦੀਆਂ ਇਹਨਾਂ ਹਰਕਤਾਂ ਨੂੰ ਅਣਦੇਖਿਆ ਜਿਹਾ ਕਰ ਦਿੰਦੀ ਸੀ। ਮੇਰਾ ਘਰ ਵਾਲਾ ਮੈਨੂੰ ਬਹੁਤ ਪਿਆਰ ਕਰਦਾ ਸੀ। ਮੈਂ ਵੀ ਉਸ ਨੂੰ ਬਹੁਤ ਪਿਆਰ ਕਰਦੀ ਸੀ। ਮੇਰੇ ਸੱਸ ਸਹੁਰਾ ਵੀ ਮੈਨੂੰ ਆਪਣੀ ਧੀ ਮੰਨਦੇ ਸੀ ਤੇ ਮੇਰਾ ਬੜਾ ਹੀ ਮੋਹ ਕਰਦੇ ਸੀ। ਮੇਰੇ ਵਿਆਹ ਤੋਂ ਬਾਅਦ 3 ਕੁ ਸਾਲਾਂ ਤਾਂ ਬੜੇ ਵਧੀਆ ਲੰਘੇ, ਪਰ ਮੇਰੇ ਕੋਈ ਬੱਚਾ ਨਾ ਹੋਇਆ ਤਾਂ ਮੇਰੀ ਸੱਸ ਹੁਣ ਮੈਨੂੰ ਇਸ ਗੱਲ ਨੂੰ ਲੈ ਕੇ ਵਾਰ-ਵਾਰ ਬੋਲਦੀ ਸੀ। ਕਹਿ ਦਿੰਦੀ ਸੀ, ਤੇਰੇ ਨਾਲ ਜਿੰਨੇ ਵੀ ਮੁੰਡੇ ਕੁੜੀਆਂ ਦੇ ਵਿਆਹ ਹੋਏ ਨੇ, ਸਾਰਿਆਂ ਦੇ ਨਿਆਣੇ ਹੋ ਗਏ, ਪਰ ਤੂੰ ਸਾਨੂੰ ਔਲਾਦ ਦਾ ਸੁੱਖ ਹੀ ਨਹੀਂ ਦਿੱਤਾ। ਤਾਂ ਮੈਂ ਕਹਿ ਦਿੰਦੀ ਸੀ, ਕੋਈ ਨਾ ਮੰਮੀ, ਹੋ ਜਾਊਗਾ ਬੱਚਾ ਵੀ, ਤੁਸੀਂ ਫਿਕਰ ਨਾ ਕਰਿਆ ਕਰੋ। ਪਰ ਮੇਰੀ ਸੱਸ ਨੂੰ ਪੋਤਾ-ਪੋਤੀ ਖਿਡਾਉਣ ਦਾ ਬਹੁਤ ਹੀ ਜ਼ਿਆਦਾ ਚਾਅ ਸੀ। ਇਸੇ ਤਰ੍ਹਾਂ ਕਰਦਿਆਂ ਕਰਦਿਆਂ ਪੂਰੇ 4 ਸਾਲ ਲੰਘ ਗਏ। ਹੁਣ ਤਾਂ ਆਂਢ-ਗੁਆਂਢ ਦੀਆਂ ਔਰਤਾਂ ਵੀ ਮੈਨੂੰ ਪੁੱਛਣ ਲੱਗ ਪਈਆਂ ਸੀ ਕਿ ਤੂੰ ਖੁਸ਼ਖਬਰੀ ਕਦੋਂ ਦੇਣੀ ਆ। ਦਿਲ ਤਾਂ ਮੇਰਾ ਵੀ ਬਹੁਤ ਕਰਦਾ ਸੀ ਕਿ ਮੇਰੇ ਘਰ ਔਲਾਦ ਹੋਵੇ, ਪਰ ਇਹ ਮੇਰੇ ਆਪਣੇ ਵੱਸ ਨਹੀਂ ਸੀ, ਇਹ ਰੱਬ ਦੇ ਵੱਸ ਸੀ। ਇੱਕ ਦਿਨ ਮੇਰੀ ਸੱਸ ਕਹਿਣ ਲੱਗੀ, ਤੁਸੀਂ ਦੋਨੋਂ ਜਣੇ ਆਪਣੇ ਟੈਸਟ ਕਰਵਾ ਕੇ ਆਓ। ਪਤਾ ਲੱਗੇ ਕਿਹਦੇ ਵਿੱਚ ਕਮੀ ਆ। ਮੈਂ ਤੇ ਹਰਪ੍ਰੀਤ ਦੋਨੋਂ ਇੱਕ ਹਸਪਤਾਲ ਵਿੱਚ ਆਪਣੇ ਟੈਸਟ ਕਰਵਾਉਣ ਲਈ ਗਏ, ਜਿੱਥੇ ਡਾਕਟਰਾਂ ਨੇ ਸਾਰੇ ਟੈਸਟ ਚੈੱਕ ਕੀਤੇ। 4 ਦਿਨਾਂ ਬਾਅਦ ਸਾਡੀ ਰਿਪੋਰਟ ਆਉਣੀ ਸੀ। ਉਹਨਾਂ ਨੇ ਮੇਰਾ ਫੋਨ ਨੰਬਰ ਲੈ ਲਿਆ ਤੇ ਰਿਪੋਰਟ WhatsApp 'ਤੇ ਭੇਜਣੀ ਸੀ। 4 ਦਿਨਾਂ ਬਾਅਦ ਜਦੋਂ ਰਿਪੋਰਟ ਆਈ ਤਾਂ ਮੈਂ ਪੜ੍ਹ ਕੇ ਹੈਰਾਨ ਰਹਿ ਗਈ, ਕਿਉਂਕਿ ਉਹ ਸਿਰਫ ਰਿਪੋਰਟ ਵਿੱਚ ਲਿਖਿਆ ਸੀ ਕਿ ਕਮੀ ਮੇਰੇ ਘਰ ਵਾਲੇ ਵਿੱਚ ਹੈ, ਮੇਰੇ ਵਿੱਚ ਕੋਈ ਕਮੀ ਨਹੀਂ। ਮੈਂ ਤਾਂ ਬੱਚਾ ਪੈਦਾ ਕਰ ਸਕਦੀ ਹਾਂ। ਜੇਕਰ ਮੇਰੇ ਘਰ ਵਾਲੇ ਦੇ ਸ਼ੁਕਰਾਣੂ ਠੀਕ ਹੁੰਦੇ ਤਾਂ ਮੇਰੇ ਘਰ ਵਾਲੇ ਵਿੱਚ ਇਹ ਕਮੀ ਨਾ ਹੁੰਦੀ। ਪਰ ਮੈਂ ਇਸ ਨੂੰ ਬਹੁਤ ਪਿਆਰ ਕਰਦੀ ਸੀ ਤੇ ਮੈਂ ਉਸ ਨੂੰ ਦੁਖੀ ਨਹੀਂ ਵੇਖ ਸਕਦੀ ਸੀ। ਸ਼ਾਮ ਨੂੰ ਜਦੋਂ ਘਰ ਆਇਆ ਤਾਂ ਮੈਨੂੰ ਰਿਪੋਰਟ ਬਾਰੇ ਪੁੱਛਣ ਲੱਗਾ। ਮੇਰੀ ਸੱਸ ਵੀ ਸਾਡੇ ਕੋਲ ਆ ਗਈ। ਮੈਂ ਉਸ ਨੂੰ ਕਿਹਾ, ਰਿਪੋਰਟ ਬਿਲਕੁਲ ਸਹੀ ਆ, ਸਾਡੇ ਦੋਨਾਂ ਵਿੱਚ ਕੋਈ ਕਮੀ ਨਹੀਂ। ਬਸ ਉਹਨਾਂ ਨੇ ਕਿਹਾ ਕਿ ਤਾਕਤ ਵਾਲੀਆਂ ਚੀਜ਼ਾਂ ਖਾਇਆ ਕਰੋ, ਬੱਚਾ ਹੋ ਜਾਊਗਾ। ਇਸੇ ਤਰ੍ਹਾਂ 6 ਮਹੀਨੇ ਹੋਰ ਲੰਘ ਗਏ। ਮੈਨੂੰ ਤਾਂ ਹੁਣ ਪਤਾ ਸੀ ਕਿ ਮੇਰੇ ਬੱਚਾ ਕਿਉਂ ਨਹੀਂ ਹੋ ਰਿਹਾ, ਪਰ ਮੇਰੀ ਸੱਸ ਹਮੇਸ਼ਾ ਇਹੀ ਕਹਿੰਦੀ ਸੀ, ਕਮੀ ਜ਼ਰੂਰ ਤੇਰੇ ਵਿੱਚ ਹੋਣੀ, ਨਹੀਂ ਤਾਂ ਜਵਾਕ ਕਿਵੇਂ ਨਾ ਹੁੰਦਾ, 5 ਸਾਲ ਤੇਰੇ ਵਿਆਹ ਨੂੰ ਹੋ ਗਏ ਨੇ। ਤੇ ਮੈਂ ਆਪਣੀ ਸੱਸ ਦੀਆਂ ਗੱਲਾਂ ਸੁਣ ਕੇ ਬਸ ਚੁੱਪ ਕਰ ਜਾਂਦੀ। ਮੇਰੀ ਸੱਸ ਹਰਪ੍ਰੀਤ ਦੇ ਸਾਹਮਣੇ ਤਾਂ ਮੈਨੂੰ ਕੁਝ ਨਹੀਂ ਕਹਿੰਦੀ ਸੀ। ਪਰ ਜਦੋਂ ਉਹ ਡਿਊਟੀ 'ਤੇ ਜਾਂਦਾ ਤਾਂ ਅੰਨੇ ਬਹਾਨੇ ਮੈਨੂੰ ਇਸੇ ਗੱਲ ਨੂੰ ਲੈ ਕੇ ਕੋਸਦੀ ਰਹਿੰਦੀ ਕਿ ਕਿਤੇ ਜਵਾਕ ਕਿਉਂ ਨਹੀਂ ਹੁੰਦਾ। ਇੱਕ ਦਿਨ ਮੈਂ ਆਪਣੀ ਸੱਸ ਦੀ ਇਹ ਗੱਲ ਸੁਣ ਕੇ ਬਹੁਤ ਰੋਈ। ਮੇਰਾ ਮਨ ਬੜਾ ਉਦਾਸ ਹੋਇਆ ਤੇ ਮੈਂ ਆਪਣੀ ਮਾਂ ਨੂੰ ਫੋਨ ਲਾ ਲਿਆ ਤੇ ਆਪਣੀ ਮਾਂ ਨਾਲ ਗੱਲਾਂ ਕਰ ਰਹੀ ਸੀ ਤੇ ਮੈਂ ਮਾਂ ਨੂੰ ਦੱਸਿਆ ਕਿ ਨੁਕਸ ਮੇਰੇ ਵਿੱਚ ਨਹੀਂ, ਨੁਕਸ ਹਰਪ੍ਰੀਤ ਵਿੱਚ ਹੈ। ਜਦ ਮੈਂ ਪਿੱਛੇ ਮੁੜ ਕੇ ਵੇਖਿਆ ਤਾਂ ਮੇਰਾ ਜੇਠ ਮੇਰੇ ਕਮਰੇ ਵਿੱਚ ਖੜ੍ਹਾ ਸੀ ਤੇ ਉਹ ਮੇਰੀਆਂ ਸਾਰੀਆਂ ਗੱਲਾਂ ਸੁਣ ਰਿਹਾ ਸੀ। ਉਸ ਨੂੰ ਵੇਖ ਕੇ ਤਾਂ ਮੈਂ ਇੱਕਦਮ ਫੋਨ ਕੱਟ ਦਿੱਤਾ। ਤੇ ਉਹ ਚੁੱਪ ਕਰਕੇ ਉੱਥੋਂ ਚਲਾ ਗਿਆ। ਮੈਂ ਆਪਣਾ ਕੰਮ ਧੰਦਾ ਕਰਨ ਲੱਗ ਪਈ। ਅਗਲੇ ਦਿਨ ਸਵੇਰੇ ਮੇਰੇ ਸੱਸ ਸਹੁਰਾ ਤਿਆਰ ਹੋਣ ਲੱਗ ਪਏ। ਮੇਰੀ ਸੱਸ ਮੈਨੂੰ ਜਾਣ ਲੱਗੀ ਕਹਿ ਗਈ ਸੀ ਕਿ ਅਸੀਂ ਰਿਸ਼ਤੇਦਾਰੀ ਕੋਲ ਜਾਣਾ, ਅੱਜ ਸ਼ਾਮ ਤੱਕ ਮੁੜਾਂਗੇ। ਜਦੋਂ ਮੇਰੇ ਸੱਸ ਤੇ ਸਹੁਰਾ ਚਲੇ ਗਏ ਤਾਂ ਘਰ ਵਿੱਚ ਮੈਂ ਤੇ ਮੇਰਾ ਜੇਠ ਦੋਨੋਂ ਇਕੱਲੇ ਸੀ। ਉਸ ਸਮੇਂ ਮੈਂ ਕੱਪੜੇ ਧੋ ਰਹੀ ਸੀ ਤਾਂ ਉਹ ਮੇਰੇ ਕੋਲ ਆ ਕੇ ਕਹਿਣ ਲੱਗਾ, ਹਰਮਨ, ਆਹ ਮੇਰੇ ਕੱਪੜੇ ਵੀ ਧੋ ਦੇ। ਤੇ ਉਸ ਨੇ ਆਪਣਾ ਕੁੜਤਾ ਲਾਹਿਆ। ਮੇਰੇ ਜੇਠ ਦਾ ਸਰੀਰ ਚਮਕਾਂ ਮਾਰ ਰਿਹਾ ਸੀ। ਲਿਸ਼-ਲਿਸ਼ ਕਰਦੀ ਉਸ ਦੀ ਬਾਡੀ ਮੈਨੂੰ ਆਪਣੇ ਵੱਲ ਖਿੱਚ ਰਹੀ ਸੀ। ਪਰ ਫਿਰ ਮੈਂ ਨੀਵੀਂ ਪਾ ਕੇ ਕੱਪੜੇ ਧੋਣ ਲੱਗ ਪਈ। ਮੇਰਾ ਜੇਠ ਮੇਰੇ ਕੋਲ ਪੀੜ੍ਹੀ ਡਾਹ ਕੇ ਬੈਠ ਗਿਆ ਤੇ ਕਹਿਣ ਲੱਗਾ, ਮੈਨੂੰ ਸਭ ਪਤਾ, ਨੁਕਸ ਤੇਰੇ ਵਿੱਚ ਨਹੀਂ, ਨੁਕਸ ਹਰਪ੍ਰੀਤ ਵਿੱਚ ਆ ਤੇ ਤੂੰ ਆਪਣੇ ਆਪ ਨੂੰ ਕਿਉਂ ਬਾਂਝ ਅਖਵਾਉਂਦੀ ਆ? ਕਿਉਂ ਤੂੰ ਮਾਂ ਤੋਂ ਸਾਰਾ ਦਿਨ ਗਾਲ੍ਹਾਂ ਸੁਣਦੀ ਰਹਿੰਦੀ ਐਂ। ਮੈਂ ਉਸ ਨੂੰ ਕਿਹਾ ਕਿ ਜੇਕਰ ਤੁਹਾਨੂੰ ਪਤਾ ਲੱਗ ਹੀ ਗਿਆ ਤਾਂ ਇਹ ਗੱਲ ਕਿਸੇ ਹੋਰ ਨੂੰ ਨਾ ਦੱਸਿਓ। ਮੈਂ ਉਹਨਾਂ ਨੂੰ ਬਹੁਤ ਪਿਆਰ ਕਰਦੀ ਹਾਂ ਤੇ ਮੈਂ ਉਸ ਨੂੰ ਖੋਣਾ ਨਹੀਂ ਚਾਹੁੰਦੀ ਤੇ ਨਾ ਹੀ ਮੈਂ ਉਸ ਨੂੰ ਦੁਖੀ ਕਰਨਾ ਚਾਹੁੰਦੀ ਹਾਂ। ਮੇਰਾ ਜੇਠ ਕਹਿਣ ਲੱਗਾ, ਮੈਂ ਇਸ ਮਾਮਲੇ ਵਿੱਚ ਤੇਰੀ ਮਦਦ ਕਰ ਸਕਦਾਂ। ਮੈਂ ਕਿਹਾ, ਉਹ ਕਿਵੇਂ? ਤਾਂ ਕਹਿਣ ਲੱਗਾ, ਮੈਂ ਚੰਗਾ ਭਲਾ ਹੱਟਾ ਕੱਟਾ ਮਰਦ ਆਂ। ਜੇ ਤੂੰ ਚਾਹੇਂ ਤਾਂ ਮੈਂ ਤੈਨੂੰ ਔਲਾਦ ਦਾ ਸੁੱਖ ਦੇ ਸਕਦਾਂ। ਮੈਨੂੰ ਆਪਣੇ ਜੇਠ ਦੀ ਗੱਲ ਬੜੀ ਅਜੀਬ ਜਿਹੀ ਲੱਗੀ। ਮੈਂ ਉਸ ਨੂੰ ਕਿਹਾ, ਨਹੀਂ ਨਹੀਂ ਭਾਅ ਜੀ, ਇਹ ਨਹੀਂ ਹੋ ਸਕਦਾ। ਤਾਂ ਕਹਿਣ ਲੱਗਾ, ਮੈਂ ਤੈਨੂੰ ਉਦਾਸ ਨਹੀਂ ਵੇਖ ਸਕਦਾ। ਹੁਣ ਤੂੰ ਸਾਰੀ ਉਮਰ ਇੱਦਾਂ ਹੀ ਕੱਢ ਲਵੇਂਗੀ? ਘਰਦਿਆਂ ਤੇ ਲੋਕਾਂ ਦੇ ਤਾਅਨੇ ਮਿਹਣੇ ਸਹਿ ਕੇ? ਤੇਰਾ ਜੀਅ ਨਹੀਂ ਕਰਦਾ ਕਿ ਤੇਰੇ ਕੋਲ ਵੀ ਬੱਚਾ ਹੋਵੇ ਤੇ ਤੈਨੂੰ ਮਾਂ ਕਹਿ ਕੇ ਬੁਲਾਵੇ ਤੇ ਤੇਰੀ ਵੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇ? ਤੂੰ ਮੰਨ ਜਾਂ ਨਾ ਮੰਨ, ਮੈਂ ਤੇਰੀ ਵੀਰਾਨ ਜ਼ਿੰਦਗੀ ਨੂੰ ਰੰਗਾਂ ਨਾਲ ਭਰਨਾ। ਨਾਲੇ ਤੇਰੀ ਜਵਾਨੀ ਵੇਖ ਕੇ ਮੇਰਾ ਵੀ ਦਿਲ ਕਰਦਾ ਕਿ ਮੈਂ ਵੀ ਆਨੰਦ ਮਾਣਾਂ। ਤਾਂ ਮੈਂ ਆਪਣੇ ਜੇਠ ਨੂੰ ਕਿਹਾ ਕਿ ਜੇ ਤੁਹਾਨੂੰ ਇਸ ਕੰਮ ਦਾ ਇੰਨਾ ਹੀ ਚਾਅ ਸੀ ਤਾਂ ਫਿਰ ਤੁਸੀਂ ਵਿਆਹ ਕਿਉਂ ਨਹੀਂ ਕਰਵਾਇਆ? ਤਾਂ ਮੇਰਾ ਜੇਠ ਕਹਿਣ ਲੱਗਾ, ਮੈਂ ਲਵ ਮੈਰਿਜ ਕਰਵਾਉਣਾ ਚਾਹੁੰਦਾ ਸੀ, ਪਰ ਕੁੜੀ ਮੈਨੂੰ ਧੋਖਾ ਦੇ ਗਈ। ਉਸ ਨੇ ਕਿਤੇ ਹੋਰ ਵਿਆਹ ਕਰਵਾ ਲਿਆ ਤੇ ਮੈਂ ਵੀ ਸਹੁੰ ਖਾ ਲਈ ਸੀ ਕਿ ਹੁਣ ਹੋਰ ਕਿਤੇ ਵਿਆਹ ਨਹੀਂ ਕਰਵਾਉਣਾ। ਘਰਦਿਆਂ ਨੇ ਮੇਰੀਆਂ ਬੜੀਆਂ ਮਿੰਨਤਾਂ ਕੀਤੀਆਂ ਸੀ, ਪਰ ਮੈਂ ਆਪਣੀ ਸਹੁੰ ਨਹੀਂ ਤੋੜ ਸਕਦਾ ਤੇ ਹੁਣ ਬਸ ਤੈਨੂੰ ਦੇਖ ਕੇ ਦਿਲ ਕਰਦਾ ਤੇ ਤੇਰੀ ਮਜਬੂਰੀ ਦਾ ਪਤਾ ਲੱਗਿਆ ਤਾਂ ਉਦੋਂ ਦਾ ਤਾਂ ਮੈਨੂੰ ਇੱਕ ਰਾਹ ਮਿਲ ਗਿਆ। ਇੰਨੀ ਗੱਲ ਕਹਿ ਕੇ ਉਸ ਨੇ ਮੇਰੀ ਬਾਂਹ ਫੜੀ। ਮੈਂ ਉਸ ਤੋਂ ਬਾਂਹ ਛੁਡਾਈ ਤੇ ਕੱਪੜੇ ਸੁੱਕਣੇ ਪਾਉਣ ਚਲੀ ਗਈ। ਜਦੋਂ ਮੈਂ ਕੱਪੜੇ ਸੁੱਕਣੇ ਪਾ ਕੇ ਪਿੱਛੇ ਮੁੜਨ ਲੱਗੀ ਤਾਂ ਉਸ ਨੇ ਮੈਨੂੰ ਪਿੱਛੋਂ ਫੜ ਲਿਆ ਤੇ ਮੇਰੇ ਮੋਢੇ 'ਤੇ ਆਪਣਾ ਹੱਥ ਰੱਖ ਕੇ ਕਹਿਣ ਲੱਗਾ, ਅੱਜ ਵਾਲਾ ਮੌਕਾ ਹੱਥੋਂ ਨਾ ਗਵਾ, ਇੱਕ ਵਾਰ ਬਸ ਅੰਦਰ ਚੱਲ, ਤੈਨੂੰ ਸਭ ਪਤਾ ਚੱਲ ਜਾਣਾ, ਨਾਲੇ ਦੇਖੀਂ ਜੱਟ ਕਿੰਨਾ ਵਧੀਆ। ਇੰਨਾ ਕਹਿ ਕੇ ਉਹ ਮੇਰੇ ਲੱਕ 'ਤੇ ਹੱਥ ਫੇਰਨ ਲੱਗਾ। ਫਿਰ ਮੈਂ ਵੀ ਸੋਚਿਆ ਕਿ ਮੈਂ ਹੁਣ ਇੱਦਾਂ ਹੀ ਸਾਰੀ ਉਮਰ ਤਾਅਨੇ ਮਿਹਣੇ ਨਹੀਂ ਸਹਿ ਸਕਦੀ। ਮੈਂ ਮੀਣਾ ਜਿਹਾ ਹੱਸ ਪਈ ਤੇ ਮੇਰੇ ਜੇਠ ਨੂੰ ਮੇਰੇ ਵੱਲ ਕੀਤੀ ਹਾਂ ਦਾ ਇਸ਼ਾਰਾ ਸਮਝ ਆ ਗਿਆ ਸੀ ਤੇ ਉਹ ਮੈਨੂੰ ਆਪਣੇ ਕਮਰੇ ਵਿੱਚ ਲੈ ਗਿਆ। ਉਸ ਨੇ ਬਾਹਰਲਾ ਗੇਟ ਤਾਂ ਪਹਿਲਾਂ ਹੀ ਬੰਦ ਕਰ ਦਿੱਤਾ ਸੀ ਤੇ ਫਿਰ ਕਮਰੇ ਨੂੰ ਵੀ ਕੁੰਡੀ ਲਾ ਲਈ ਤੇ ਬੈੱਡ ਦੇ ਉੱਤੇ ਚੱਦਰ ਵਿਛਾਈ। ਫਿਰ ਉਹ ਉੱਥੇ ਲੰਮਾ ਪੈ ਗਿਆ। ਮੈਨੂੰ ਆਪਣੀਆਂ ਬਾਹਾਂ ਵਿੱਚ ਘੁੱਟ ਲਿੱਤਾ। ਮੇਰੇ ਜੇਠ ਨੇ ਫਿਰ ਆਪਣੀ ਗਰਮੀ ਵਿਖਾਉਣੀ ਸ਼ੁਰੂ ਕਰ ਦਿੱਤੀ ਸੀ। ਮੈਂ ਵੀ ਮਹਿਸੂਸ ਕੀਤਾ ਸੀ ਕਿ ਉਸ ਦਾ ਸਰੀਰ ਮੇਰੇ ਘਰ ਵਾਲੇ ਦੇ ਨਾਲੋਂ ਬਹੁਤ ਤਾਕਤਵਰ ਸੀ ਤੇ ਮੈਨੂੰ ਵੀ ਬੜਾ ਸਕੂਨ ਦੇ ਰਿਹਾ ਸੀ। ਮੈਨੂੰ ਲੱਗ ਰਿਹਾ ਸੀ ਕਿ ਅੱਜ ਮੇਰੀ ਤੜਫ਼ ਠੀਕ ਹੋ ਜਾਣੀ ਆ। ਅਸੀਂ ਅੱਜ ਪੂਰਾ ਇੱਕ ਘੰਟਾ ਉੱਥੇ ਰਹੇ। ਮੇਰੇ ਜੇਠ ਨੇ ਤਿੰਨ ਚਾਰ ਵਾਰ ਮੇਰੇ ਨਾਲ ਗੱਲ ਕੀਤੀ। ਮੈਨੂੰ ਵੀ ਬੜਾ ਹੀ ਸਕੂਨ ਦਿੱਤਾ। ਇਹੋ ਜਿਹਾ ਸਕੂਨ ਮੇਰੇ ਘਰ ਵਾਲੇ ਨੇ 5 ਸਾਲਾਂ ਵਿੱਚ ਮੈਨੂੰ ਅੱਜ ਤੱਕ ਨਹੀਂ ਦਿੱਤਾ ਸੀ, ਜਿਹੜਾ ਸਕੂਨ ਉਸ ਨੇ ਮੈਨੂੰ ਇੱਕ ਘੰਟੇ ਵਿੱਚ ਦੇ ਦਿੱਤਾ। ਫਿਰ ਇੰਨੇ ਟਾਈਮ ਨੂੰ ਸਾਡੇ ਬੂਹੇ ਅੱਗੇ ਆਵਾਜ਼ ਆਈ। ਮੇਰੇ ਜੇਠ ਨੇ ਕੱਪੜੇ ਪਾਏ ਤੇ ਬਾਹਰ ਚਲਾ ਗਿਆ। ਸ਼ਾਇਦ ਉਸ ਕੋਲ ਕੋਈ ਪਿੰਡ ਦਾ ਬੰਦਾ ਕੰਮ ਨੂੰ ਆਇਆ ਸੀ। ਉਹ ਬੰਦਾ 10 ਕੁ ਮਿੰਟ ਰੁਕਿਆ ਅਤੇ ਫਿਰ ਵਾਪਸ ਚਲਾ ਗਿਆ ਤੇ ਇੰਨੇ ਟਾਈਮ ਨੂੰ ਮੈਂ ਵੀ ਬਾਹਰ ਨਿਕਲ ਆਈ। ਮੇਰਾ ਜੇਠ ਕਹਿਣ ਲੱਗਾ, ਮੈਨੂੰ ਤਾਂ ਲੱਗਦਾ ਕਿ ਤੈਨੂੰ ਮੇਰਾ ਅੱਜ ਵਾਲਾ ਕੰਮ ਹੀ ਮਾਂ ਬਣਾ ਦਊਗਾ, ਨਹੀਂ ਤਾਂ ਫਿਰ ਜਦੋਂ ਵੀ ਮੌਕਾ ਮਿਲੂਗਾ ਆਪਾਂ ਖੁੰਝਣ ਨਹੀਂ ਦੇਣਾ, ਮੈਂ ਤੈਨੂੰ ਔਲਾਦ ਦਾ ਸੁੱਖ ਦੇ ਕੇ ਹੀ ਰਹਿਣਾ। ਫਿਰ ਇੱਕ ਦਿਨ ਮੇਰਾ ਸਹੁਰਾ ਸ਼ਹਿਰ ਚਲਾ ਗਿਆ ਤੇ ਮੇਰੀ ਸੱਸ ਪਿੰਡ ਵਿੱਚ ਕਿਸੇ ਮਰਗ ਵਾਲੇ ਘਰ ਚਲੀ ਗਈ ਸੀ। ਉਸ ਦਿਨ ਮੈਂ ਆਪ ਹੀ ਆਪਣੇ ਜੇਠ ਦਾ ਹੱਥ ਫੜ ਕੇ ਉਸ ਨੂੰ ਕਮਰੇ ਵਿੱਚ ਲੈ ਗਈ। ਹੁਣ ਮੈਨੂੰ ਜੇਠ ਨਾਲ ਚੰਗਾ ਲੱਗਦਾ ਸੀ ਤੇ ਮੈਂ ਆਪਣੇ ਘਰ ਵਾਲੇ ਦੇ ਨਾਲ ਵੀ ਹਰ ਰੋਜ਼ ਉਸ ਨੂੰ ਖੁਸ਼ ਹੀ ਰੱਖਦੀ ਸੀ। ਇੱਕ ਦੋ ਮਿੰਟ ਵਿੱਚ ਕਿਹੜਾ ਸਕੂਨ ਆਉਣਾ ਸੀ, ਸਕੂਨ ਤਾਂ ਮੈਨੂੰ ਮੇਰਾ ਜੇਠ ਹੀ ਦਿੰਦਾ ਸੀ। ਪੂਰਾ ਟਾਈਮ ਸੀ, ਉੱਥੇ ਮੇਰੀ ਰੂਹ ਖੁਸ਼ ਹੋ ਜਾਂਦੀ ਸੀ। ਮੈਂ ਵੀ ਹੁਣ ਮੌਕਾ ਹੀ ਲੱਭਦੀ ਰਹਿੰਦੀ ਸੀ। ਮੈਨੂੰ ਤਾਂ ਉਸ ਦੀ ਆਦਤ ਜੋ ਪੈ ਗਈ ਸੀ। ਇੱਕ ਦਿਨ ਮੈਨੂੰ ਅਚਾਨਕ ਚੱਕਰ ਆਇਆ, ਉਸ ਵੇਲੇ ਮੇਰਾ ਜੇਠ ਉੱਥੇ ਤੁਰਿਆ ਫਿਰਦਾ ਸੀ। ਉਸ ਨੇ ਮੈਨੂੰ ਭੱਜ ਕੇ ਫੜ ਲਿਆ ਤੇ ਮੇਰੀ ਸੱਸ ਨੇ ਵੀ ਵੇਖ ਲਿਆ ਤੇ ਉਹ ਵੀ ਭੱਜ ਕੇ ਆਈ। ਉਹਨਾਂ ਦੋਨਾਂ ਨੇ ਮੈਨੂੰ ਮੰਜੇ 'ਤੇ ਬਿਠਾਇਆ ਤੇ ਫਿਰ ਮੇਰਾ ਜੇਠ ਤੇ ਮੇਰੀ ਸੱਸ ਮੈਨੂੰ ਗੱਡੀ ਵਿੱਚ ਡਾਕਟਰ ਕੋਲ ਲੈ ਗਏ। ਡਾਕਟਰ ਨੇ ਮੈਨੂੰ ਚੈੱਕ ਕੀਤਾ ਤੇ ਮੇਰੀ ਸੱਸ ਨੂੰ ਕਹਿਣ ਲੱਗੇ, "ਵਧਾਈਆਂ ਹੋਣ ਮਾਤਾ ਜੀ, ਤੁਸੀਂ ਦਾਦੀ ਬਣਨ ਵਾਲੇ ਹੋ।" ਇਹ ਗੱਲ ਸੁਣ ਕੇ ਮੇਰਾ ਤਾਂ ਲੂੰ ਲੂੰ ਹਰਾ ਹੋ ਗਿਆ ਸੀ। ਜੀਅ ਕਰਦਾ ਸੀ ਉੱਠ ਕੇ ਜੇਠ ਨੂੰ ਗਲ ਲਾ ਲਵਾਂ, ਜਿਹਨੇ ਮੈਨੂੰ ਇੰਨੀ ਵੱਡੀ ਖੁਸ਼ੀ ਦਿੱਤੀ ਸੀ। ਮੇਰਾ ਜੇਠ ਮੇਰੀ ਸੱਸ ਦੇ ਪਿੱਛੇ ਖੜ੍ਹਾ ਮੈਨੂੰ ਅੱਖਾਂ ਅੱਖਾਂ ਨਾਲ ਇਸ਼ਾਰੇ ਕਰ ਰਿਹਾ ਸੀ ਤੇ ਖੁਸ਼ ਵੀ ਹੋ ਰਿਹਾ ਸੀ। ਮੈਂ ਵੀ ਬਹੁਤ ਖੁਸ਼ ਸੀ ਤੇ ਅਸੀਂ ਫਿਰ ਘਰ ਆ ਗਏ। ਸ਼ਾਮ ਨੂੰ ਜਦੋਂ ਮੇਰਾ ਘਰ ਵਾਲਾ ਆਪਣੀ ਡਿਊਟੀ ਤੋਂ ਆਇਆ ਤਾਂ ਮੈਂ ਅੰਦਰ ਪਈ ਸੀ। ਮੇਰੀ ਸੱਸ ਨੇ ਉਸ ਨੂੰ ਆਉਂਦਿਆਂ ਹੀ ਖੁਸ਼ਖਬਰੀ ਸੁਣਾ ਦਿੱਤੀ ਤੇ ਕਹਿਣ ਲੱਗੀ, "ਹੁਣ ਹਰਮਨ ਨੂੰ ਕਿਸੇ ਨੇ ਵੀ ਤੰਗ ਨਹੀਂ ਕਰਨਾ ਤੇ ਨਾ ਹੀ ਕੋਈ ਕੰਮ ਕਹਿਣਾ, ਮੈਂ ਆਪੇ ਕਰ ਲਿਆ ਕਰੂੰਗੀ ਕੰਮ।" ਅਗਲੇ ਹੀ ਦਿਨ ਮੇਰੀ ਮਾਂ ਦਾ ਫੋਨ ਆਇਆ ਤਾਂ ਮੈਂ ਆਪਣੀ ਮਾਂ ਨਾਲ ਸਾਰੀ ਗੱਲ ਸਾਂਝੀ ਕੀਤੀ ਕਿ ਖੁਸ਼ੀ ਮੈਨੂੰ ਮੇਰੇ ਜੇਠ ਨੇ ਦਿੱਤੀ ਆ, ਜਿਹੜੀ ਖੁਸ਼ੀ ਮੈਨੂੰ ਮੇਰਾ ਘਰ ਵਾਲਾ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ ਸੀ। ਤਾਂ ਮੇਰੀ ਮਾਂ ਕਹਿਣ ਲੱਗੀ, "ਪੁੱਤ, ਤੂੰ ਆਪਣਾ ਘਰ ਵਸਾਉਣ ਲਈ ਜੋ ਕਦਮ ਚੁੱਕਿਆ, ਇਸ ਵਿੱਚ ਮੈਂ ਤੈਨੂੰ ਗਲਤ ਨਹੀਂ ਕਹਾਂਗੀ। ਜੇ ਤੂੰ ਜੇਠ ਨਾਲ ਹੀ ਗੱਲ ਕੀਤੀ ਤਾਂ ਅੱਜ ਤੇਰੀ ਕੁੱਖ ਹਰੀ ਨਹੀਂ ਹੋਣੀ ਸੀ। ਮੈਨੂੰ ਵੀ ਬਹੁਤ ਖੁਸ਼ੀ ਹੋਈ ਹੈ। ਹੁਣ ਮੈਂ ਨਾਨੀ ਬਣ ਜਾਣਾ ਤੇ ਮੇਰੀ ਧੀ ਦੀ ਜ਼ਿੰਦਗੀ ਵਿੱਚ ਖੁਸ਼ੀਆਂ ਹੀ ਖੁਸ਼ੀਆਂ ਆ ਜਾਣੀਆਂ ਨੇ। ਇਸ ਤਰ੍ਹਾਂ ਬੜੀ ਤਰ੍ਹਾਂ ਹੱਸਦੇ ਹਸਾਉਂਦਿਆਂ 9 ਮਹੀਨੇ ਲੰਘ ਗਏ। ਫਿਰ ਮੈਂ ਇੱਕ ਪੁੱਤ ਨੂੰ ਜਨਮ ਦਿੱਤਾ, ਜੋ ਕਿ ਬਹੁਤ ਹੀ ਤਕੜਾ ਤੇ ਤੰਦਰੁਸਤ ਸੀ। ਉਸ ਦਾ ਮਹਾਂਦਰਾ ਮੇਰੇ ਜੇਠ ਵਰਗਾ ਸੀ। ਮੇਰੀ ਸੱਸ ਮਜ਼ਾਕ ਵਿੱਚ ਕਹਿਣ ਲੱਗੀ ਕਿ ਸਾਰਾ ਦਿਨ ਤੇਰਾ ਜੇਠ ਮੱਥੇ ਲੱਗਦਾ ਸੀ ਤਾਂ ਉਸ ਵਰਗਾ ਹੀ ਨਿਆਣਾ ਹੋਇਆ। ਮੇਰਾ ਘਰ ਵਾਲਾ ਹੱਸ ਪਿਆ ਤੇ ਕਹਿਣ ਲੱਗਾ, "ਹਾਂ ਮਾਂ, ਤੂੰ ਠੀਕ ਕਹਿ ਰਹੀ ਆਂ, ਪਰ ਪੁੱਤ ਤਾਂ ਮੇਰਾ ਹੀ ਰਹਿਣਾ।" ਪਰ ਮੈਂ ਤੇ ਮੇਰਾ ਜੇਠ ਗੁੱਝਾ ਹਾਸਾ ਹੱਸ ਰਹੇ ਸੀ। ਉਸ ਦਿਨ ਤੋਂ ਬਾਅਦ ਮੇਰੀ ਸੱਸ ਸਾਰਾ ਦਿਨ ਉਸ ਨਾਲ ਖੇਡਦੀ ਰਹਿੰਦੀ ਤੇ ਮੈਨੂੰ ਬਹੁਤ ਪਿਆਰ ਕਰਨ ਲੱਗ ਪਈ ਸੀ। ਮੇਰਾ ਘਰ ਵਾਲਾ ਜਦੋਂ ਵੀ ਸ਼ਾਮ ਨੂੰ ਡਿਊਟੀ ਤੋਂ ਆਉਂਦਾ ਤਾਂ ਮੁੰਡੇ ਨਾਲ ਰੱਜ ਕੇ ਖੇਡਦਾ ਤੇ ਹੁਣ ਮੈਨੂੰ ਸਾਰੇ ਪਹਿਲਾਂ ਵਾਂਗ ਪਿਆਰ ਕਰਦੇ ਸੀ, ਬਹੁਤ ਸਾਰੀ ਇੱਜ਼ਤ ਵੀ ਦਿੰਦੇ ਸੀ। ਤੇ ਹੁਣ ਜਦੋਂ ਵੀ ਮੌਕਾ ਮਿਲਦਾ, ਮੈਂ ਆਪਣੇ ਜੇਠ ਨੂੰ ਖੁਸ਼ ਕਰ ਦਿੰਦੀ ਸੀ, ਕਿਉਂਕਿ ਮੈਂ ਉਸ ਦਾ ਦੇਣ ਨਹੀਂ ਸੀ ਦੇ ਸਕਦੀ। ਜੋ ਅੱਜ ਮੈਨੂੰ ਇੱਜ਼ਤ, ਮਾਣ ਤੇ ਖੁਸ਼ੀ ਮਿਲੀ, ਉਹ ਉਸ ਕਰਕੇ ਹੀ ਮਿਲੀ। ਮੇਰੇ ਜੇਠ ਨੇ ਵੀ ਕਿਸੇ ਨੂੰ ਇਹ ਗੱਲ ਦੀ ਭਿਣਕ ਤੱਕ ਨਹੀਂ ਲੱਗਣ ਦਿੱਤੀ ਕਿ ਸਾਡੇ ਵਿੱਚ ਕੀ ਚੱਲਦਾ। ਅੱਜ ਮੇਰਾ ਮੁੰਡਾ ਪੂਰੇ 4 ਸਾਲਾਂ ਦਾ ਹੋ ਗਿਆ। ਅੱਜ ਮੈਂ ਤੁਹਾਡੇ ਨਾਲ ਇਹ ਕਹਾਣੀ ਸਾਂਝੀ ਕਰਨ ਨੂੰ ਦਿਲ ਕੀਤਾ।
ਤੁਸੀਂ ਦੱਸੋ ਕਿ ਇਹ ਕਦਮ ਚੁੱਕ ਕੇ ਮੈਂ ਸਹੀ ਕੀਤਾ ਜਾਂ ਗਲਤ ਕੀਤਾ? ਕਈ ਵਾਰ ਤਾਂ ਮੈਨੂੰ ਲੱਗਦਾ ਕਿ ਮੈਂ ਗਲਤ ਕਰ ਬੈਠੀ ਹਾਂ, ਪਰ ਫਿਰ ਸੋਚਦੀ ਹਾਂ ਜੇ ਮੈਂ ਕੁਝ ਨਾ ਕਰਦੀ ਤੇ ਅੱਜ ਜੋ ਮੈਨੂੰ ਖੁਸ਼ੀ ਮਿਲੀ ਆ, ਮੈਂ ਇਸ ਤੋਂ ਵੱਧ ਬਾਂਝ ਬਣ ਕੇ ਰਹਿ ਜਾਣਾ ਸੀ। ਅੱਜ ਇਹ ਖੁਸ਼ੀ ਮੈਨੂੰ ਉਸ ਕਰਕੇ ਹੀ ਮਿਲੀ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਮਿਲਾਂਗੇ ਫਿਰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਇੱਕ ਵਾਰੀ ਫੇਰ ਤੋਂ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਅਗਲੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕਹਾਣੀ ਨੂੰ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ ਜੀ। ਧੰਨਵਾਦ ਇੱਕ ਵਾਰੀ ਫਿਰ ਤੋਂ।